ਕਿਸਾਨ ਕਰਜ਼ ਮਾਫੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਨਿਮਣ ਕਿਸਾਨਾਂ ਲਈ ਕੀਤੇ ਕਰਜ਼ੇ ਮਾਫ ਦੇ ਸੰਬੰਧ ਵਿੱਚ ਅੱਜ ਸਬ ਡਿਵੀਜ਼ਨ ਪੱਧਰ ਉੱਪਰ ਇੱਕ ਸਮਾਗਮ ਹੋਇਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਸਬ ਡਿਵੀਜ਼ਨ ਅਧੀਨ ਆਉਂਦੇ ਪਿੰਡਾਂ ਦੇ ਕਿਸਾਨਾਂ ਦੇ ਕਰਜ਼ੇ ਮਾਫ ਕਰ ਸੰਬੰਧੀ ਉਹਨਾਂ ਨੂੰ ਰਾਹਤ ਚੈੱਕ ਦਿੱਤੇ ਗਏ। ਇਸ
ਇਸ ਤੋਂ ਅੱਗੇ ਵਿਨੋਦ ਕੁਮਾਰ ਪੁੱਤਰ ਸ਼ਿਵਜੀ ਰਾਮ ਸ਼ਿਵ ਰਾਮ, ਜਿਨ੍ਹਾਂ ਦੇ ਸਿਰ ਤਪਾ ਕੋਆਪਰੇਟਿਵ ਸੁਸਾਇਟੀ ਦਾ ਅੱਸੀ ਹਜ਼ਾਰ ਸੱਤ ਸੌ ਸੱਤ ਰੁਪਏ ਦਾ ਕਰਜ਼ਾ, ਵਾਸੀ ਤਪਾ। ਉਸ ਤੋਂ ਅੱਗੇ ਸੁਰਿੰਦਰ ਸਿੰਘ ਪੁੱਤਰ ਉਜਾਗਰ ਸਿੰਘ ਢਿੱਲੋਂ।
ਹੈ ਤੀਹ ਕਰੋੜ ਦੇ ਲਗਭਗ ਪੰਜ।
ਇਸੇ ਤਰ੍ਹਾਂ ਹੀ ਬਹੁਤ ਵੱਡੀ ਲਿਸਟ ਹੈ, ਪਰ ਅਸੀਂ ਸਾਰਿਆਂ ਨੂੰ ਸਟੇਜ ਤੇ ਨਹੀਂ ਬੁਲਾ ਸਕਦੇ।
ਸੰਬੰਧ ਵਿੱਚ ਸਾਡੇ ਨਾਲ ਮੌਜੂਦ ਨੇ ਦਾ ਮਲਟੀਪਰਪਜ਼ ਬਹੁਮੰਤਵੀ ਸਹਿਕਾਰੀ ਸਭਾ ਘੁੰਨਸ ਦੇ ਪ੍ਰਧਾਨ ਰਜਿੰਦਰ ਸਿੰਘ। ਰਜਿੰਦਰ ਸਿੰਘ ਜੀ, ਤੁਹਾਡੇ ਪਿੰਡ ਨੂੰ ਕਿੰਨੇ ਹੁਣ ਤੱਕ ਕਰਜ਼ੇ ਦੇ ਮਾਫੀ ਦੇ ਯੋਗ ਲਾਭਪਾਤਰੀ ਆਏ ਆ?
ਹਾਂਜੀ, ਸਾਡੇ ਪਿੰਡ ਦੇ ਵਿੱਚ ਲਗਭਗ ਜੀ ਪੰਜ ਸੌ ਮੈਂਬਰ ਆ ਜੀ। ਉਹਦੇ ਵਿੱਚੋਂ ਜੀ ਇੱਕ ਸੌ ਪੱਚੀ ਮ ਬੰਦਿਆਂ ਨੂੰ ਤਾਂ ਪਹਿਲਾਂ ਆ ਗਈ ਸੀ ਮਾਫੀ ਜੀ, ਹੁਣ ਤੀਹ ਬੰਦਿਆਂ ਨੂੰ ਜੀ ਹੁਣ ਆ ਗਈ ਜੀ। ਲਗਭਗ ਸੱਤਰ ਪਝੱਤਰ ਬੰਦੇ ਹਜੇ ਹੋਰ ਰਹਿੰਦੇ ਆ ਜੀ।
ਨਹੀਂ, ਪਹਿਲਾਂ ਜ਼ੀਰੋ ਤੋਂ ਢਾਈ ਏਕੜ ਤੱਕ ਆਏ ਸੀ, ਹੁਣ ਜ਼ੀਰੋ ਤੋਂ ਪੰਜ ਏਕੜ ਤੱਕ ਆਏ ਆ। ਇਹ ਜ਼ੀਰੋ ਤੋਂ ਢਾਈ ਏਕੜ ਤੱਕ ਦੇ ਬਕਾਇਆ ਬੰਦੇ ਰਹਿ ਗਏ ਸੀ ਕਿ ਜ਼ੀਰੋ ਤੋਂ ਪੰਜ ਏਕੜ ਤੱਕ ਵਾਲੇ?
ਜ਼ੀਰੋ ਤੋਂ ਢਾਈ ਏਕੜ ਤੱਕ ਵਾਲੇ ਰਹਿ ਗਏ ਜੀ ਬੰਦੇ ਜੀ, ਤਰਵੰਜਾ ਬੰਦੇ ਜੀ ਉਹ ਸਾਡੇ ਰਹਿੰਦੇ ਜੀ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਤਾਂ ਇਹੀ ਮੰਗਦੇ ਹਾਂ ਵੀ ਜੋ ਜੋ ਵਾਅਦਾ ਕੀਤਾ ਗਿਆ ਉਹ ਜਲਦੀ ਤੋਂ ਜਲਦੀ ਸਾਡਾ ਜ਼ਿਮੀਂਦਾਰਾਂ ਦਾ ਪੂਰਾ ਕੀਤਾ ਜਾਵੇ ਜੀ।
ਜਿਹੜਾ ਇਹ ਸਰਕਾਰ ਦਾ ਕਦਮ ਸੀ, ਇਹਦੇ ਨਾਲ ਕਿਸਾਨਾਂ ਨੂੰ ਕੁਝ ਰਾਹਤ ਮਿਲੀ?
ਹਾਂਜੀ। ਹਾਂਜੀ ਹਾਂਜੀ ਰਾਹਤ ਮਿਲੀ ਜੀ।
ਪੰਜਾਬ ਸਰਕਾਰ ਦੇ ਇਸ ਉਪਰਾਲੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਜੀ ਇਹੀ ਕਹਿੰਦੇ ਵੀ ਜੋ ਮਾਫੀ ਆ ਵੀ ਗਰੀਬ ਕਿਸਾਨਾਂ ਨੂੰ ਵੀ ਉਹਨਾਂ ਨੂੰ ਪਹਿਲ ਆਧਾਰ 'ਤੇ ਦਿੱਤੀ ਜਾਵੇ ਜੀ। ਸਰਕਾਰ ਦਾ ਅਸੀਂ ਬਹੁਤ ਬਹੁਤ ਜੀ ਧੰਨਵਾਦ ਕਰਦੇ ਹਾਂ ਜੀ।
ਤੇ ਮੇਰਾ ਕਰਜ਼ਾ ਮਾਫ ਹੋ ਗਿਆ।
ਕਿੰਨਾ ਵਾਹਨ ਸੀ ਤੁਹਾਡੇ ਕੋਲੇ ਜੀ ਤੇ ਕਿੰਨਾ ਕਰਜ਼ਾ ਸੀ ਤੁਹਾਡੇ ਸਰ ਸਹਿਕਾਰੀ ਸਭਾ ਦਾ?
ਮੇਰੇ ਕੋਲ ਜੀ ਢਾਈ ਕਿੱਲੇ ਵਾਹਣ ਮੇਰਾ ਦੋ ਲੱਖ ਰੁਪਇਆ ਮੇਰੇ ਜ਼ਿੰਮੇ ਸੀਗਾ ਜੀ, ਦੋ ਲੱਖ ਰੁਪਇਆ ਸੀਗਾ ਜੀ ਮੇਰਾ ਜ਼ਿਆਦਾ, ਪਰ ਮੈਨੂੰ ਦੋ ਦਾ ਲਾ ਨਹੀਂ ਦੋ ਦਾ ਹੋਇਆ।
ਹੈ ਜੀ, ਦੋ ਲੱਖ ਰੁਪਏ ਦਾ ਅੱਜ ਆ ਗਿਆ। ਹਾਂ, ਐਲਾਨ ਦੋ ਦਾ ਹੋ ਗਿਆ।
ਹਾਂ,
ਸਰਕਾਰ ਦੇ ਇਸ ਉਪਰਾਲੇ ਦੇ ਕੀ ਕਹਿਣਾ ਚਾਹੋਗੇ?
ਇਹ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਬਹੁਤ ਧੰਨਵਾਦ ਆ ਜੀ।
ਕੈਪਟਨ ਸਰਕਾਰ ਦਾ।
ਹਾਂ, ਸਰਕਾਰ ਨੇ ਜਿਹੜੇ ਨੇ ਮੇਰਾ ਮਾਫ ਕੀਤਾ ਵਾ ਦੋਰਾ।
ਪਿਛਲੀ ਦਸ ਸਾਲ ਅਕਾਲੀ ਭਾਜਪਾ ਦੀ ਸਰਕਾਰ ਰਹੀ, ਉਹਨੇ ਇਹੋ ਜਿਹਾ ਕੋਈ ਉਪਰਾਲਾ ਕੀਤਾ?
ਉਹਨਾਂ ਉਹਨਾਂ ਨੇ ਜੀ ਮੇਰਾ ਕੁਛ ਨਹੀਂ ਕੀਤਾ, ਇਹ ਤੋਂ ਪਹਿਲਾਂ ਕੁਛ ਨਹੀਂ ਕਿਸੇ ਨੇ ਕੀਤਾ।
ਉਦੋਂ
ਇਸੇ ਮੇਰਾ ਤਾਂ ਪਤਾ ਕੈਪਟਨ ਸਾਹਿਬ ਨੇ ਕੀਤਾ।
ਕੈਪਟਨ ਸਾਹਿਬ ਨੇ ਕੀਤਾ। ਤੇ ਇਹ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਵੀ ਕਰਜ਼ ਮਾਫੀ ਦੇ ਬਹੁਤ ਦਾਅਵੇ ਕੀਤੇ ਸੀ, ਉਹ ਦਾਅਵਿਆਂ ਦੇ ਤਹਿਤ ਤੁਹਾਡਾ ਨੰਬਰ ਨਹੀਂ ਸੀ ਆਇਆ?
ਉਹਦੇ ਚ ਸਾਡਾ ਜੀ ਆਇਆ ਨਹੀਂ ਸੀਗਾ ਜੀ, ਉਹ ਵਿੱਚੋਂ ਆ ਗਿਆ ਸੀਗਾ, ਥੋੜਾ ਜਿਹਾ ਆਇਆ ਸੀਗਾ, ਮਤਲਬ ਜਿਵੇਂ ਲੱਖ ਦੇ ਵਿੱਚੋਂ ਜਾਨੀ ਹਜ਼ਾਰ ਜਾਂ ਬਾਰਾਂ ਸੌ ਰੁਪਇਆ।
ਓਕੇ।
ਤਪਾ ਸਬ ਡਿਵੀਜ਼ਨ ਦੇ ਦੋ ਹਜ਼ਾਰ ਇੱਕ ਸੌ ਬਾਰਾਂ ਇੱਕੀ ਸੌ ਬਾਰਾਂ ਕਿਸਾਨਾਂ ਦਾ ਤੇਰਾਂ ਪੁਆਇੰਟ ਉਣਹੱਤਰ ਕਰੋੜ ਰੁਪਇਆ ਮਾਫ ਕੀਤਾ ਹੈ।
ਐਸਡੀਐਮ ਸਾਹਿਬ ਜੀ, ਇਹ 'ਚ ਬਹੁਤ ਕਿੰਨੇ ਪਿੰਡ ਆ ਰਹੇ ਸੀ, ਕਿੰਨੇ ਪਿੰਡਾਂ ਨੂੰ ਲੋਕਾਂ ਨੂੰ ਰਾਹਤ ਮਿਲੀ ਹੈ?
ਤਪਾ ਸਬ ਡਿਵੀਜ਼ਨ ਦੇ ਜਿੰਨੇ ਵੀ ਪਿੰਡ ਹੈ, ਉਹ ਸਾਰੇ ਦੇ ਸਾਰੇ ਆਪਾਂ ਅੱਜ ਇਸ ਫੰਕਸ਼ਨ ਦੇ ਵਿੱਚ ਕਵਰ ਕੀਤੇ ਹੈ।
ਤੇ ਇਹਦੇ ਵਿੱਚ ਕੁਝ ਬਹੁਤ ਜ਼ਿਆਦਾ ਹਜੇ ਵੀ ਰਹਿ ਗਏ ਕਿਸਾਨ ਪੀੜਤ ਜਿਹੜਾ ਕਰਜ਼ੇ ਵਾਲੇ।
ਇਹਦੇ ਲਈ ਪੰਜਾਬ ਸਰਕਾਰ ਨੇ ਐਸ ਡੀ ਐਮ ਪੱਧਰ 'ਤੇ ਕਮੇਟੀ ਬਣਾਈ ਹੋਈ ਹੈ। ਉਹ ਆਪਣੀ ਰਿਪਰੈਜ਼ੈਂਟੇਸ਼ਨ ਮੇਰੇ ਆਫਿਸ ਨੂੰ ਦੇ ਸਕਦੇ ਹੈ ਤਪਾ, ਅਤੇ ਉਹ ਜੋ ਵੀ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਐਲੀਜੀਬਲ ਬੈਨੀਫਿਸ਼ਰੀਜ਼ ਹੋਣਗੇ, ਉਨ ਸਭ ਦਾ ਕਰਜ਼ਾ ਮਾਫ ਕੀਤਾ ਜਾਏਗਾ।
ਕੋਈ ਤੁਸੀਂ ਹਜੇ ਤੱਕ ਹੁਣ ਤੱਕ ਸੂਚੀ ਬਣਾਈ ਆ ਉਹਨਾਂ ਦੀ, ਕੋਈ ਆਈ?
ਹਾਂਜੀ, ਦੋ ਸੌ ਦਸ ਕਿਸਾਨਾਂ ਦਾ ਅੱਜ ਵੀ ਜੋ ਹੈ ਹਮ ਲੋਗ ਕਰਜ਼ਾ ਮਾਫ ਕਰੇਂਗੇ, ਜੋ ਰਹਿ ਗਏ ਸੀ ਤੇ ਜੋ ਐਲੀਜੀਬਲ ਪਾਏ ਗਏ।
ਓਕੇ, ਹੋਰ ਕੀ ਕਹਿਣਾ ਚਾਹੋਗੇ ਇਸ?
ਹੋਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਐਲੀਜੀਬਲ ਕਿਸਾਨ ਭਾਈ ਹੈ, ਉਹਨਾਂ ਦਾ ਹਰ ਇੱਕ ਬੰਦੇ ਦਾ ਕਰਜ਼ਾ ਮਾਫ ਹੋਏਗਾ। ਜੋ ਰਹਿ ਗਏ ਹੈ ਕਿਸੇ ਕਾਰਨਵਸ਼, ਕਈ ਰੀਜਨਸ ਹੁੰਦੇ ਨੇ, ਜਿਵੇਂ ਆਧਾਰ ਕਾਰਡ ਮਿਸਮੈਚ ਕਰ ਜਾਂਦਾ ਹੈ, ਕੁਛ ਹੋਰ ਰੈਵਨਿਊ ਰਿਕਾਰਡ ਦੇ ਵਿੱਚ ਵੀ ਕੁਛ ਕਮੀਆਂ ਹੁੰਦੀਆਂ, ਉਹ ਸਾਰੀ ਦੀ ਸਾਰੀ ਦੂਰ ਕਰਕੇ ਹਰ ਇੱਕ ਕਿਸਾਨ ਭਾਈ ਦਾ ਜੋ ਸਰਕਾਰ ਦੀ ਸਕੀਮ ਹੈ ਉਹਦੇ ਤਹਿਤ ਜ਼ੀਰੋ ਤੇ ਢਾਈ ਤੇ ਢਾਈ ਤੇ ਪੰਜ ਏਕੜ ਵਾਲੇ ਸਾਰਿਆਂ ਦਾ ਕਰਜ਼ਾ ਮਾਫ ਕੀਤਾ ਜਾਏਗਾ।